ਵਿੱਚ ਕਿਸ- ਕੋਈ ਮੁੰਡਾ ਸੀਗਾ, ਮੈਨੂੰ ਪਰੇਸ਼ਾਨ ਕਰਦਾ ਸੀਗਾ, ਸੋਸ਼ਲ ਮੀਡੀਆ ਤੇ ਮੈਨੂੰ ਫੇਕ ਆਈਡੀਆਂ ਤੇ ਮੈਸੇਜ ਕਰਦਾ ਸੀਗਾ ਤੇ ਮੈਂ ਆਪਣੇ ਘਰ ਦੇ ਪਰਿਵਾਰ ਨੂੰ ਦੱਸਿਆ ਸੀਗਾ ਤੇ ਇਸ ਕਰਕੇ ਉਹ ਉਹਨਾਂ ਨੇ ਪੁੱਛਿਆ ਤੇ ਉਹ ਗਲਤ ਉਹਨਾਂ ਨੂੰ ਬੋਲੇ ਤੇ ਮੇਰੇ ਮੈਂ ਘਰ ਦੇ ਪਰ ਸਾਰਿਆਂ ਨੂੰ ਦੱਸਿਆ ਤੇ ਉਹ ਇਸ ਕਰਕੇ ਸਾਡੇ ਘਰੇ ਆਣ ਕੇ ਗਲ ਪਏ ਨੇ ਤੇ ਰੌਂਦ ਉਹਨਾਂ ਨੇ ਫਾਇਰਿੰਗ ਕੀਤੀ ਹੈ ਤੇ ਉਹਨਾਂ ਨੇ ਸਾਡੇ ਘਰ ਦੇ ਪਰਿਵਾਰ ਨੂੰ ਕੁੱਟਮਾਰ ਕੀਤੀ ਹੈ। ਦਸ ਬਾਰਾਂ ਜਣੇ ਸੀ, ਚਿੱਟਾ ਵੇਚਦੇ ਸੀਗੇ ਤੇ ਗੈਂਗਸਟਰ ਹੈਗੇ ਸੀਗੇ ਤੇ ਉਹ ਸਾਡੇ ਸਾਰੇ ਪਰਿਵਾਰ ਤੇ ਮਾਰ ਕੁੱਟ ਹਮਲਾ ਕਰਦੇ ਸੀਗੇ।
ਬੇਟਾ, ਕਿੰਨੇ ਜਣੇ ਆਏ ਸੀ?
ਦਸ ਬਾਰਾਂ ਜਣੇ ਹੈਗੇ ਸੀ।
ਤੇ ਕੋਈ ਰਾਤ ਕੋਈ ਅਹ, ਵੀ ਫਾਇਰ ਵਗੈਰਾ ਵੀ ਹੋਏ?
ਹਾਂਜੀ, ਦੋ ਫਾ- ਇੱਕ ਫਾਇਰਿੰਗ ਕੀਤੀ ਤੇ ਇੱਕ ਉਹਨਾਂ ਨੇ ਇਸ- ਇੱਕ ਹਜੇ ਕਰਦੇ ਸੀਗੇ ਤੇ ਹੋਇਆ ਨਹੀਂ ਸੀ, ਉਹ ਥੱਲੇ ਡਿੱਗ ਗਿਆ ਤੇ
ਤੇ ਤੁਹਾਡੇ ਕਿੰਨੂੰ ਕਿੰਨੂੰ ਪਰਿਵਾਰ ਨੂੰ ਸੱਟਾਂ ਵੱਜੀਆਂ?
ਇੱਕ ਮੇਰੇ ਭਰਾ ਨੂੰ, ਇੱਕ ਮੇਰੇ ਤਾਇਆ ਤਾਈ ਤੇ ਮੇਰੇ ਕਿਸ ਬਾਕੀ ਪਰਿਵਾਰ ਨੂੰ ਵੀ ਕਰਦੇ ਸੀ, ਚਾਚੇ ਨੂੰ ਵੀ ਵੱਜੀ, ਉਹਨੂੰ ਵੀ ਛੁਡਾਉਣ ਛੁਡਾਉਣ ਦੇ ਵਿੱਚ ਉਹਨਾਂ ਨੇ ਵੀ ਮਾਰਿਆ।
ਤੇ ਬੇਟਾ, ਕੀ ਸੋਸ਼ਲ ਮੀਡੀਆ ਤੇ ਜਾਂ WhatsApp ਵਗੈਰਾ ਤੇ ਚੈਟ?
ਨਹੀਂ, ਸੋਸ਼ਲ ਮੀਡੀਆ ਇੰਸਟਾਗ੍ਰਾਮ ਤੇ ਸੀ। ਉਹਨਾਂ ਨੇ ਜੀ ਮੈਸੇਜ ਫੇਕ ਆਈਡੀ ਤੋਂ ਬਣਾ ਕੇ ਮੈਨੂੰ ਮੈਸੇਜ ਕਰਕੇ ਪਰੇਸ਼ਾਨ ਕਰਦੇ ਸੀ ਤੇ ਮੈਂ ਤੇ ਘਰ ਦੇ ਪਰਿਵਾਰ ਨੂੰ ਦੱਸਿਆ ਸੀ ਤੇ ਇਸ ਕਰਕੇ ਤੇ ਮੈਨੂੰ ਪਰੇਸ਼ਾਨ ਕਰਕੇ ਤੇ ਉਹ ਅੱਗੋਂ ਅੱਗੋਂ ਬਹਿਸਦੇ ਸੀ ਤੇ ਇਸ ਕਰਕੇ ਸਾਡੇ ਘਰ ਵਿੱਚ ਸਾਨੂੰ ਪਤਾ ਨਹੀਂ ਸੀਗਾ ਕਿ ਘਰ ਦੇ ਵਿੱਚ ਕੋਈ ਤ- ਜੀ ਨਹੀਂ ਹੈਗੇ ਸੀਗੇ ਤੇ ਤਾਂ ਵੀ ਸਾਡੇ ਘਰ ਦੇ ਮੇਰੇ ਭਰਾ ਦੇ ਗਲ ਪੈ ਨੇ ਤੇ ਵੀ ਮੇਰੇ ਪਰਿਵਾਰ ਦੇ ਨਾਲ ਕੁੱਟਮਾਰ ਕੀਤੀ।
ਕੀ ਮੰਗ ਕਰਦੇ ਹੋ ਬੇਟਾ ਹੁਣ?
ਹਾਂਜੀ।
ਕੀ ਮੰਗ ਕਰਦੇ ਹੋ ਤੁਸੀਂ?
ਮੈਂ ਮੰਗ ਕਰਦੀ ਹਾਂ ਕਿ ਇਨਸਾਫ ਮੈਨੂੰ ਮਿਲਣਾ ਚਾਹੀਦਾ।
ਤੇ ਬੇਟਾ, ਇਹਨੇ ਕੋਈ ਸ਼ਿਕਾਇਤ ਵੀ ਕੀਤੀ ਪੁਲਿਸ ਵਗੈਰਾ?
ਹਾਂਜੀ, ਦਿੱਤੀ ਹੈ ਜੀ।
ਜੀਤ ਸਿੰਘ ਜੀ, ਪਿੰਡ ਬਾਘੇ ਵਾਲਾ। ਇਹ ਰਾਤ ਬਦਮਾਸ਼ ਗੁੰਡੇ ਬੰਦੇ ਆਪਣੇ ਚਾਚੇ ਦੇ ਭਰਾ ਦੇ ਮੁੰਡੇ, ਆਪਣੇ ਭਰਾ ਹੀ ਸੀ ਮੇਰਾ, ਉਹਦੇ ਲੜਕੇ ਦੇ ਗਲ ਪੈਣ ਆਏ ਨੇ। ਇਸ ਇਸ ਕੋਲੋਂ ਆਏ ਗਲ ਪੈਣ ਵਾਸਤੇ। ਆਪਣੀ ਲੜਕੀ ਨੂੰ ਪਰੇਸ਼ਾਨ ਕਰਦਾ ਸੀ ਮੁੰਡਾ, ਮੈਸੇਜ ਕਰਦਾ ਸੀ। ਇਹਨੇ ਮੁੰਡੇ ਰੋਕਿਆ ਵੀ ਸਾਡੀ ਕੁ- ਲੜਕੀ ਨੂੰ ਕਿਉਂ ਮੈਸੇਜ ਕਰਦਾ? ਉਹਦਾ ਮੈਂ ਐਵੇਂ ਕਰਾਂਗਾ। ਉਥੋਂ ਇੰਨੀ ਗੱਲ ਕਰਕੇ ਮੁੰਡਾ ਦੁਕਾਨ ਬੰਦ ਕਰ ਘਰੇ, ਉਹਨੇ ਚ ਦਸ ਬਾਰਾਂ ਬੰਦੇ ਕਾਪੇ ਤੇ ਪਿਸਤੌਲ ਲੈ ਕੇ ਘਰੇ ਆ ਗਏ ਨੇ ਤੇ ਇਹਨਾਂ ਫਾਇਰ ਕੀਤੇ। ਇਹਨਾਂ ਨੇ ਸਿੱਧੀ ਮੁੰਡੇ ਨੂੰ ਮਾਰੀ ਗੋਲੀ ਵੀ ਇਹਨਾਂ ਮੁੰਡਾ ਵੀ ਬਚ ਗਿਆ। ਤੇ ਇਸ ਤਰ੍ਹਾਂ ਕਰਕੇ ਅਸੀਂ ਭੱਜੇ ਵੀ ਸਾਰੇ ਜਣੇ ਉੱਥੋਂ, ਸਾਰੇ ਘਰਾਂ ਦੇ ਵਿੱਚੋਂ। ਅਸੀਂ ਸ਼ਰਾਜ ਹੋ ਜਾ ਕੇ ਸਾਨੂੰ ਕਾਪੇ ਸਿੱਧੇ ਮਾਰੇ ਨੇ।
ਤੇ ਕਿੰਨੇ ਜਣੇ ਸੀਗੇ ਉਹ?
ਇਹ ਦਸ ਤੇ ਬਾਰਾਂ ਦੇ ਅੰਦਰ ਬਾਹਰ ਬੰਦੇ ਗਏ।
ਜਿਹੜੇ ਆਏ?
ਹਾਂਜੀ ਹਾਂਜੀ।
ਕੋਈ ਅਹ, ਕੱਲੇ ਕਾਪੇ ਚੱਲੇ, ਕੁਛ ਹੋਰ ਕੋਈ?
ਇਹ ਪਿਸਟਲ ਵੀ ਉਹਨਾਂ ਕੋਲ ਹੈਗਾ ਸੀ ਇੱਕ। ਉਹਨਾਂ ਨੇ ਫਾਇਰ ਮਾਰਿਆ ਮੁੰਡੇ ਨੂੰ, ਜਿਹੜੇ ਨੇ ਆਪਣੇ ਨੇ ਨੇ ਕਿਹਾ ਸੀ ਨਾ ਵੀ ਸਾਡੀ ਲੜਕੀ ਨੂੰ ਕਿਉਂ ਮੈਸੇਜ ਕਰਦਾ, ਉਹਦੇ ਜਾ ਕੇ ਗਲ ਉਹਨੂੰ ਸਿੱਧਾ ਫਾਇਰ ਮਾਰਿਆ ਜਾ ਕੇ। ਫਿਰ ਸਾਡੇ ਵਿੱਚ ਜਨਾਨੀਆਂ ਨੂੰ ਕੁੱਟੀ ਕੁੱਟੀ ਗਏ ਨੇ, ਕੜੇ ਮਾਰੇ ਸਿੱਧੇ ਸਿਰਾਂ ਦੇ ਵਿੱਚ।
ਜਦੋਂ ਸਿੱਧਾ ਫਾਇਰ ਚੱਲਿਆ, ਕਿਸੇ ਲੱਗਿਆ ਤਾਂ ਨਹੀਂ?
ਲੱਗਿਆ ਨਹੀਂ, ਆਪ ਮਾਰਿਆ ਸਿੱਧਾ ਆਦਮੀ, ਮੁੰਡਾ ਭੱਜ ਗਿਆ, ਪਾਸ ਸਾਈਡ ਤੇ ਹੋ ਗਿਆ ਇਸ।
ਤੇ ਉਹ ਉਹ ਇਸ ਉਹ ਜਿਹੜੇ ਇਸੇ ਵੱਲੋਂ ਅਹ, ਲੈ ਕੇ ਬੰਦੇ ਆ ਗਏ ਵੀ ਜਦੋਂ ਤੁਸੀਂ ਉਹਨਾਂ ਨੂੰ ਕਿਹਾ ਵੀ ਮੈਸੇਜ ਕਿਉਂ ਕਰਦੇ?
ਹਾਂਜੀ ਹਾਂਜੀ, ਇਸੇ ਗੱਲੋਂ। ਉਹ ਕਹਿੰਦਾ ਮੈਂ ਮੈਸੇਜ ਕਰਾਂਗਾ ਨਾ, ਤੂੰ ਹੁੰਦਾ ਕੌਣ ਇਹਨੂੰ ਗੱਲ ਕਰਨ ਵਾਲਾ, ਸਾਡੀ ਕੁੜੀ ਨੂੰ ਮੈਸੇਜ ਕਰਨ ਵਾਲਾ? ਇੰਨੀ ਗੱਲ ਕਰਕੇ ਮੁੰਡਾ ਦੁਕਾਨ ਤੋਂ ਘਰੇ ਆ ਗਿਆ। ਉਹਨੇ ਜੇ ਕੋਲੋਂ ਇਹ ਮੁੰਡੇ ਲੈ ਕੇ ਸਾਡੇ ਘਰੇ ਆ ਕੇ ਸਿੱਧਾ ਗਲ ਪੈ ਗਿਆ ਕੇ।
ਅਸੀਂ ਫਿਰ ਘਰਾਂ ਭੱਜੇ ਭੁੱਜੇ, ਸਾਨੂੰ ਤਾਂ ਪਤਾ ਨਹੀਂ, ਨੱਥੇ ਹਾਂ ਤੇ ਇਹਨਾਂ ਕਾਪੀ ਨਾਲ ਕਿਰਪਾਨਾਂ ਹੈਗੀਆਂ ਇਹਨਾਂ ਕੋਲ ਤੇ ਇੱਕ ਮੁੰਡਾ ਪਿਸਟਲ ਜਿਹਨੇ ਗੋਲੀ ਮਾਰੀ ਨੇ, ਉਹ ਬਾਹਰ ਢਾਣੀ ਦਾ ਸੀ ਮੁੰਡਾ ਉਹ ਸਿੱਖਾਂ ਦਾ। ਤੇ ਅਸੀਂ ਫਿਰ ਰਾਤ ਨੂੰ ਭੱਜੇ ਭੁੱਜੇ ਅੱਗੋਂ ਪਿੱਛੇ ਜਦੋਂ ਤੇ ਅਸੀਂ ਛੁਡਾ ਛੁਡਾ, ਸਾਨੂੰ ਤਾਂ ਪਤਾ ਨਹੀਂ ਕੀ ਗੱਲ ਕੀ ਬਣੀ। ਤੇ ਜਦੋਂ ਭੱਜੇ ਸਾਰੇ ਤੇ ਫਾਇਰ ਦੀ ਆਵਾਜ਼ ਸੁਣੀ ਤੇ ਜਦੋਂ ਗਏ ਸੀ ਤੇ ਅਸੀਂ ਜਾ ਕੇ ਸਾਡਾ ਮੁੰਡਾ ਕੁੱਟੀ ਜਾਂਦੇ ਨੇ। ਅਸੀਂ ਜਾ ਕੇ ਅੱਗੋਂ ਪੁੱਛਿਆ, ਗਲ ਗੁਲ ਪਏ। ਮੈਂ ਅੱਗੋਂ ਅੱਗੋਂ ਹੱਥ ਕੀਤਾ ਮੁੰਡੇ ਦੇ ਤੇ ਉਹਦੇ ਸਿਰ 'ਚ ਕੱਪ ਮਾਰਦੇ ਸੀ। ਮੈਂ ਅੱਗੋਂ ਹੱਥ ਕੀਤਾ, ਮੇਰੇ ਕੱਪ ਵੱਜਿਆ ਸਿੱਧਾ।
ਕੀ ਕਹਿਣਾ ਚਾਹੁੰਦੇ ਹੋ, ਕੀ ਮੰਗ ਹੈ?
ਅਸੀਂ ਮੰਗੇ ਕਰਨੇ, ਸਾਨੂੰ ਇਨਸਾਫ ਮਿਲਣਾ ਚਾਹੀਦਾ ਵੱਧ ਤੋਂ ਵੱਧ। ਕੋ ਅੱਜ ਗੱਲ ਅੱਜ ਫਿਰ ਸਾਡੇ ਪੈ ਗਏ ਨੇ, ਘਰੇ ਆ ਗਏ। ਇਹ ਫਿਰ ਵੀ ਸਾਨੂੰ ਅੱਗੇ ਸਿੱਧੇ ਆ ਕੇ ਫਿਰ ਘਰੇ ਗੱਲ ਪੈਣਗੇ ਸਾਡੇ।
ਤੁਸੀਂ ਕਿਸੇ ਅਹ, ਅਹ, ਪੁਲਿਸ ਅਧਿਕਾਰੀ ਨੂੰ ਵੀ ਸ਼ਿਕਾਇਤ ਕੀਤੀ?
ਹਾਂਜੀ, ਕੀਤੀ, ਸਦਰ ਥਾਣੇ 'ਚ ਕੀਤੀ।
ਕੀਤੀ?
ਹਾਂਜੀ ਹਾਂਜੀ।
ਤੇ ਕੀ ਕਹਿੰਦੀ ਪੁਲਿਸ?
ਪੁਲਿਸ ਕਹਿੰਦੇ ਤੁਹਾਨੂੰ ਇਨਸਾਫ ਮਿਲੇਗਾ ਤੁਹਾਨੂੰ, ਕੋਈ ਗੱਲ ਨੀ, ਨਾਲ ਹੀ ਅਸੀਂ।
ਤੇ ਪੁਲਿਸ ਮੌਕੇ ਤੇ ਆਈ ਸੀ?
ਮੌਕੇ ਤੇ ਰਾਤ ਸਾਡੇ ਨਾਲ ਗਈ ਉੱਥੇ। ਫਿਰ ਦੋ ਦਾ ਜਿਹਨੇ ਫਾਇਰ ਕੀਤੇ ਸੀ, ਉਹਦੇ ਪਿਓ ਨੂੰ ਤੇ ਉਹਦੇ ਭਰਾ ਨੂੰ ਰਾਤ ਚੱਕ ਕੇ ਲਿਆਏ ਨੇ ਤੇ ਬਾਕੀ ਸਾਰੇ ਭਗੌੜੇ ਭੱਜ ਗਏ ਨੇ ਘਰਾਂ ਦੇ ਵਿੱਚੋਂ।
ਤੇ ਕੋਈ ਅਹ, ਖੋਲ ਵੀ ਮਿਲਿਆ ਉੱਥੋਂ?
ਹਾਂ, ਖੋਲ ਮੇਰਾ ਇੱਕ ਪੁਲਿਸ ਕੋਲ ਤੇ ਇੱਕ ਕਾਰਤੂਸ ਸਾਡੇ ਕੋਲ ਚੱਲਿਆ, ਉਹ ਅਸੀਂ ਜਾ ਕੇ ਜਮ੍ਹਾਂ ਕਰਾਉਣਾ ਹੈ।
ਬੰਦੇ ਸੀਗੇ ਜੀ ਤੇ ਅਸੀਂ ਘਰ ਸੀ ਜੀ, ਨਾਲ ਫੈਮਿਲੀ ਸੀਗੀ ਪੂਰੀ। ਦਵਾ ਦਵਾ ਆਏ ਆ ਜੀ ਸਾਡੇ, ਪਹਿਲਾਂ ਤਾਂ ਮੇਰੇ ਪਿਤਾ ਜੀ ਨੂੰ ਕੁੱਟਣ ਲੱਗ ਗਏ ਜੀ। ਉਸ ਤੋਂ ਬਾਅਦ ਮੇਰੀ ਪੂਰੀ ਫੈਮਿਲੀ ਨੂੰ, ਦਾਦੀ ਜੀ ਨੂੰ, ਮੰਮਾ ਜੀ ਨੂੰ, ਉਹਨਾਂ ਦੇ ਗਲ ਪੈ ਗਿਆ ਜੀ। ਤੇ ਮੈਂ ਅੰਦਰ ਸੀਗਾ ਜੀ, ਮੈਨੂੰ ਵੀ ਅੰਦਰੋਂ ਬਾਹਰ ਖਿੱਚ ਕੇ ਲਿਆਏ ਆ ਜੀ ਤੇ ਮੇਰੇ ਵੀ ਗਲ ਪਏ ਆ, ਕਾਪੇ ਕੁੱਪੇ ਮਾਰੇ ਆ ਜੀ ਤੇ ਮੈਨੂੰ ਚੱਕ ਕੇ ਬਾਹਰ ਲੈ ਜਾਂਦੇ ਸੀ ਜੀ ਘਰੋਂ ਜੀ। ਤੇ ਬਾਅਦ ਚੋਂ ਕੋਈ ਆਏ ਆ ਜੀ ਸਾਡੇ ਆਂਢੀ ਗੁਆਂਢੀ, ਉਹਨਾਂ ਨੂੰ ਛੁਡਾਇਆ ਜੀ। ਤੇ ਪਿੱਛੋਂ ਇੱਕ ਮੁੰਡਾ ਆਇਆ ਜੀ, ਉਹਨੇ ਸਿੱਧੀ ਮੇਰੇ ਵੱਲ ਫਾਇਰਿੰਗ ਕੀਤੀ ਆ ਜੀ।
ਇਹ ਮਾਮਲਾ ਕੀ ਸੀਗਾ ਜੀ?
ਮਾਮਲਾ ਜੀ ਮੇਰੀ ਸਿਸਟਰ ਹੈ ਜੀ ਤੇ ਗੁਰਵਿੰਦਰ ਸਿੰਘ ਸਨ ਫੋਰ ਰਜਿੰਦਰ ਸਿੰਘ, ਪਿੰਡ ਦਾ ਮੁੰਡਾ ਹੈ ਜੀ। ਉਹ ਨਾ ਸੋਸ਼ਲ ਮੀਡੀਆ ਤੇ ਨਾ ਮੈਸੇਜ ਕਰ ਰਿਹਾ ਸੀ ਦੋ ਤਿੰਨ ਦਿਨ ਤੋਂ ਲਗਾਤਾਰ, ਤੇ ਉਹ ਸਿਸਟਰ ਨੇ ਦੱਸਿਆ ਕਿ ਇੱਦਾਂ ਨਾ ਮੁੰਡਾ ਮੈਨੂੰ ਪਰੇਸ਼ਾਨ ਤੰਗ ਕਰ ਰਿਹਾ ਮੈਸੇਜ ਕਰ ਕਰਕੇ। ਅਸੀਂ ਉਹ ਮੁੰਡੇ ਨੂੰ ਪਿਆਰ ਨਾਲ ਸਮਝਾਇਆ, ਪਰ ਉਹ ਅੱਗੋਂ ਉਹਨੇ ਗੱਲ ਨਹੀਂ ਸੁਣੀ, ਸਾਨੂੰ ਔਖਾ ਉਲਟਾ ਸਿੱਧਾ ਬੋਲਿਆ ਜੀ ਤੇ ਗਾਲੀ ਗਲੋਚ ਵੀ ਹੋਇਆ ਸਾਡੇ ਆਪਸ ਵਿੱਚ। ਤੇ ਉਸ ਤੋਂ ਬਾਅਦ ਫੋਨ ਕੱਟ ਹੋ ਗਿਆ ਜੀ। ਠੀਕ ਹੈ ਜੀ। ਤੇ ਕੁਛ ਅੱਠ ਕੁ ਦਾ ਸਮਾਂ ਹੈਗਾ ਸੀਗਾ ਜੀ ਰਾਤ। ਉਸ ਤੋਂ ਬਾਅਦ ਜੀ ਦਸ ਦਸ ਕੁ ਮੁੰਡੇ ਨਾਲ ਲੈ ਗਏ ਆਪਣੇ ਤੇ ਘਰ ਵਿੱਚ ਹਮਲਾ ਕਰਤਾ ਜੀ। ਫਾਇਰਿੰਗ ਵੀ ਕੀਤੀ, ਕੁੱਟਮਾਰ ਵੀ ਕੀਤੀ। ਉਸ ਤੋਂ ਬਾਅਦ ਬਾਵਜੂਦ ਜਦੋਂ ਕੁੱਟਮਾਰ ਕਰਕੇ ਗਏ, ਸਾਨੂੰ ਬਾਹਰੋਂ ਨਿਕਲਣ ਨਹੀਂ ਦਿੰਦੇ ਸੀਗੇ ਹਸਪੀਟਲ ਵਾਸਤੇ, ਸਾਰੀ ਫੈਮਿਲੀ ਅੰਦਰ ਸੀਗੀ ਜੀ।
ਤੇ ਕਿ ਤੁਹਾਡੇ ਕੋਈ ਸੱਟ ਵਗੈਰਾ ਲੱਗੀ?
ਹਾਂਜੀ, ਮੇਰੇ ਪਿਤਾ ਜੀ ਦੇ ਸੱਟ ਲੱਗੀ ਹੈ ਜੀ, ਚਾਚਾ ਜੀ ਦੇ ਸੱਟ ਲੱਗੀ ਹੈ ਜੀ, ਸਿਸਟਰ ਦੇ ਵੀ ਲੱਗੀ ਹੈ ਜੀ।
ਤੇ ਜਿਹੜੇ ਅ, ਲੋਕ ਆਏ ਸੀਗੇ, ਉਹਨਾਂ ਨੇ ਕੋਈ ਫਾਇਰਿੰਗ ਤੋਂ ਕੀਤੀ, ਕੋਈ ਲੱਗਿਆ ਕੋਈ ਉਹਨਾਂ ਨੂੰ ਫਾਇਰ ਤਾਂ ਨਹੀਂ ਲੱਗਾ ਕਿਸੇ ਨੂੰ?
ਨਹੀਂ, ਫਾਇਰਿੰਗ ਹੋਈ ਸਿੱਧੀ ਸੀਗੀ ਜੀ ਤੇ ਅਚਾਨਕ ਹੀ ਰੱਬ ਵੱਲੋਂ ਉਹ ਮਿਸ ਹੋ ਗਿਆ ਜੀ, ਮਿਸ ਹੋ ਗਿਆ ਤੇ ਉੱਪਰ ਨੂੰ ਲੱਗ ਗਿਆ ਜੀ ਕੰਧ ਵੱਲ ਨੂੰ।
ਕੋਈ ਖੋਲ ਵਗੈਰਾ ਵੀ ਮਿਲੇ ਇਹਨਾਂ ਨੂੰ?
ਹਾਂਜੀ, ਮਿਲਿਆ ਜੀ, ਇੱਕ ਮਰਿਆ ਮਿਲਿਆ ਜੀ, ਇੱਕ ਜ਼ਿੰਦਾ ਮਿਲਿਆ ਜੀ।
ਕਾਰਤੂਸ ਮਿਲਿਆ ਜੀ।
ਕੀ ਮੰਗ ਕਰਦੇ ਹੋ?
ਮੰਗ ਜੀ ਇਨਸਾਫ ਹੀ ਚਾਹੀਦਾ ਜੀ। ਸੁਣ
ਕੀ ਨਾਮ ਹੈ ਤੇ ਕਿਹੜੇ ਪਿੰਡ ਦੇ ਰਹਿਣ ਵਾਲੇ ਹੋ?
ਨਾਮ ਮੇਨ ਦਾ ਮੁੰਡਾ ਜੀ ਗੁਰਵਿੰਦਰ ਸਿੰਘ। ਮੇਰਾ ਨਾਮ ਜੀ, ਮੇਰਾ ਨਾਮ ਗੁਰਪਾਲ ਸਿੰਘ ਹੈ ਜੀ ਤੇ ਵਾਘੇ ਵਾਲੇ ਦਾ ਵਾਸੀ ਹਾਂ ਜੀ ਮੈਂ।
ਤੇ ਪੁਲਿਸ ਨੇ ਸ਼ਿਕਾਇਤ ਕਰਤੀ?
ਹਾਂਜੀ, ਰਾਤ ਪੁਲਿਸ ਕੋਲ ਗਏ ਸੀ ਜੀ ਤੇ ਸਾਨੂੰ ਅਸੀਂ ਦਰਖਾਸਤ ਵਗੈਰਾ ਕੀਤੀ ਆ ਜੀ। ਉਸ ਤੋਂ ਬਾਅਦ ਸਾਨੂੰ ਵਾਪਸ ਪਿੰਡ ਨਹੀਂ ਐਂਟਰ ਹੋਣ ਦਿੰਦੇ ਸੀਗੇ ਤੇ ਪੁਲਿਸ ਪ੍ਰਸ਼ਾਸਨ ਸਾਡੇ ਨਾਲ ਗਈ ਆ ਜੀ ਤੇ ਸਾਨੂੰ ਘਰ ਛੱਡ ਕੇ ਫਿਰ ਉਹਨਾਂ ਦੇ ਘਰ ਰੇਡ ਵੀ ਕੀਤੀ ਆ ਜੀ, ਪਰ ਮਿਲਿਆ ਕੁਛ ਨਹੀਂ, ਭੱਜ ਗਏ।
ਪਿੰਡ ਬਾਗੇਵਾਲਾ ਲੜਾਈ ਹੋਈ ਹੈ ਖਾਈ ਫੇਮੇਕੀ ਦੇ ਕੋਲ, ਜਿੱਥੋਂ ਕਿ ਤਿੰਨ ਪੇਸ਼ੈਂਟ ਆਏ ਹੈ। ਤਿੰਨੋਂ ਪੇਸ਼ੈਂਟ ਹਜੇ ਸਟੇਬਲ ਨੇ ਤੇ ਉਹਨਾਂ ਦੀ ਐਮ ਐਲ ਆਰ ਕੱਟੀ ਜਾ ਚੁੱਕੀ ਹੈ ਤੇ ਆਪਾਂ ਸਾਰੀ ਜਾਣਕਾਰੀ ਪੁਲਿਸ ਨੂੰ ਭੇਜ ਦਿੱਤੀ ਹੈ, ਜੋ ਕਿ ਅੱਗੇ ਹੁਣ ਐਕਸ਼ਨ ਲਿੱਤਾ ਜਾਊਗਾ ਉਹਨਾਂ ਤੇ।
ਸਰ, ਫਿਲਹਾਲ ਤਿੰਨੋਂ ਦੇ ਤਿੰਨੋਂ ਫਿਰ ਖਤਰੇ ਤੋਂ ਬਾਹਰ ਹੈ ਸਰ?
ਹਾਂਜੀ ਹਾਂਜੀ, ਖ- ਖਤਰੇ ਤੋਂ ਬਾਹਰ ਨੇ। ਬਾਕੀ ਉਹਨਾਂ ਦਾ ਇਲਾਜ ਚੱਲ ਰਿਹਾ, ਬਾਕੀ ਬਾਅਦ ਵਿੱਚ ਸਾਰਾ ਦੱਸ ਦਿੱਤਾ ਜਾਊਗਾ।